ਉਹ ਵੀਡੀਓ ਨਕਲੀ ਹੈ ਜੀ ਮੈਂ ਸਿੰਘ ਸਾਹਿਬ ਨੂੰ ਦੱਸਦਾ ਕਿ ਕਿਸੇ ਵੀ ਪੱਖ ਤੋਂ ਇਸ ਵੀਡੀਓ ਨੂੰ ਆਪਾਂ ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਹ ਦੇ ਜੀ ਜਿਹੜੀ ਚੀਜ਼ ਨਕਲੀ ਹੈ ਜਿਹਦੇ ਵਿੱਚ ਮੈਂ ਹੈ ਹੀ ਨਹੀਂ ਜੋ ਅੱਜ ਕੱਲ ਏਆਈ ਦਾ ਜ਼ਮਾਨਾ ਜੋ ਮਰਜ਼ੀ ਬਣਾ ਲਓ ਕਿਸੇ ਦਾ ਵੀ ਬਣਾ ਲੈਣੇ ਤੇ ਉਹਦੇ ਬਾਰੇ ਮੈਂ ਦੱਸਦਾ ਕਿ ਉਹ ਨਕਲੀ ਹੈ ਜਿੱਥੋਂ ਮਰਜ਼ੀ ਸਿੰਘ ਸਾਹਿਬ ਕਹਿਣ ਜਿਹੜੀ ਮਰਜ਼ੀ ਫਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ ਉਹਦੇ ਵਿੱਚ ਮੈਂ ਹੈ ਹੀ ਨਹੀਂ ਤੇ ਨਾ ਹੀ ਇੰਟੀਰੀਅਰ ਘਰ ਵਾਲਾ ਕੋਈ ਜਾਂ ਕੋਈ ਹੋਰ ਇਦਾਂ ਦਾ ਵੈਸੇ ਫੋਰੈਂਸਿਕ ਜਾਂਚ ਤੋਂ ਪਹਿਲਾਂ ਜੇ ਆਪਾਂ ਨੇਕੜਾਈ ਨਾਲ ਅੱਖ ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੀ ਲੱਗਦੀ ਹੈ ਪਤਾ ਹੀ ਲੱਗਦਾ ਸੋ ਮੈਂ ਇਹ ਦੱਸਦਾ ਜੀ ਕਿ ਤੁਸੀਂ ਜਿੱਥੇ ਕਹੋਗੇ ਦੇਸ਼ ਦੀ ਜਿਹੜੀ ਮਰਜ਼ੀ ਲੈਬ ਜਿਹੜੀ ਹੈ ਫੋਰੈਂਸਿਕ ਉਹਦੇ ਉਹਦੀ ਜਾਂਚ ਕਰਾ ਲਓ ਤੇ ਉਹ ਨਕਲੀ ਹੈ ਮੈਂ ਨਕਲੀ ਵਾਰ ਸਪਸ਼ਟ ਕਰਨਗੇ ਅੱਗੇ ਸਿੰਘ ਸਾਹਿਬ ਨੇ ਨਿਰਦੇਸ਼ ਦਿੱਤੇ ਨੇ ਕਿ ਅਸੀਂ ਪੰਨ ਸਿੰਘ ਸਹਿਬਾਨਾਂ ਦੀ ਇਕਤਰਤਾ ਕਰਕੇ ਉਸ ਤੋਂ ਬਾਅਦ ਉਹ ਜੋ ਵੀ ਮੇਰੇ ਪੱਖ ਨੇ ਜਾਂ ਮੇਰਾ ਸਪਸ਼ਟੀਕਰਨ ਹੈ ਉਹਦੇ ਬਾਰੇ ਕੋਈ ਅਗਲੇ ਅਗਲਾ ਜਿਹੜਾ ਆਦੇਸ਼ ਦਿੱਤਾ ਜਾਊਗਾ ਇਹ ਗੱਲ ਵੀ ਸਪਸ਼ਟ ਕੀਤੀ ਹੈ ਕਿ ਜੋ ਪਿਛਲੇ ਦਿਨਾਂ ਚ ਕੁਝ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਕਿਸਮ ਦੇ ਮੀਡੀਆ ਚ ਇਸ ਤਰ੍ਹਾਂ ਦੀਆਂ ਪਰਸੈਪਸ਼ਨਾਂ ਜਾਂ ਨੈਰੇਟਿਵਸ ਬਣਾਏ ਜਾ ਰਹੇ ਸੀ ਕਿ ਸੈਰ ਭਗਵੰਤ ਮਾਨ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾ ਇਸ ਤਰ੍ਹਾਂ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਨਾ ਹੀ ਮੇਰੀ ਕੋਈ ਹਿੰਮਤ ਨਾ ਮੇਰੀ ਕੋਈ ਔਕਾਤ ਕਿ ਮੈਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਿਸੇ ਵੀ ਵਕਤੋਂ ਮੈਂ ਕੋਈ ਚੈਲੰਜ ਕਰਾਂ ਜਾਂ ਕੋਈ ਮੱਥਾ ਲਾਉਣ ਵਾਲੀ ਗੱਲ ਜਿਵੇਂ ਕੋਈਆਂ ਨੇ ਮੱਥਾ ਲਾ ਲਿਆ ਜੀ ਉਹ ਇਸ ਤਰ੍ਹਾਂ ਦਾ ਕੋਈ ਮੈਂ ਸਿੰਘ ਸਾਹਿਬ ਨੂੰ ਕਿਹਾ ਜੀ ਮੇਰੇ ਵੱਲੋਂ ਕੋਈ ਨiyet ਮੇਰੀ ਇਦਾਂ ਦੀ ਨਹੀਂ ਮੈਂ ਸੋਚ ਹੀ ਨਹੀਂ ਸਕਦਾ ਅਸੀਂ ਤਾਂ ਪਿੰਡ ਦੇ ਵਿਚਾਲੇ ਵੀ ਜੇ ਨਿਸ਼ਾਨ ਸਭ ਲੱਗਿਆ ਹੋਵੇ ਤੇ ਸਾਨੂੰ ਸੜਕ ਤੇ ਜਾਂਦਿਆਂ ਨੂੰ ਨਜ਼ਰ ਆ ਜੇ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਆ ਤੇ ਪ੍ਰਮਾਤਮਾ ਦੇ ਇਸ ਗੱਲੋਂ ਸ਼ੁਕਰਗੁਜ਼ਾਰ ਆ ਕਿ ਐਡੀ ਵੱਡੀ ਸੇਵਾ ਸਾਨੂੰ ਪੰਜਾਬ ਦੀ ਪ੍ਰਮਾਤਮਾ ਨੇ ਬਖਸ਼ੀ ਹੈ ਪ੍ਰਮਾਤਮਾ ਸਮੱਤ ਬਖਸ਼ੇ ਸਾਨੂੰ ਬਲ ਬਖਸ਼ੇ ਕਿ ਅਸੀਂ ਆਪਣੇ ਪ੍ਰਦੇਸ਼ ਨੂੰ ਆਪਣੇ ਸੂਬੇ ਨੂੰ ਆਪਣੇ ਪੰਜਾਬ ਦੇ ਲੋਕਾਂ ਨੂੰ ਤਰਕੀਆਂ ਦੇ ਸਕੀਏ ਸਹੂਲਤਾਂ ਦੇ ਸਕੀਏ ਸੁਖ ਸ਼ਾਂਤੀ ਦੀ ਜਿੰਦਗੀ ਬਤੀਤ ਕਰਨ ਦਾ ਮਾਹੌਲ ਦੇ ਸਕੀਏ ਤੇ ਸਿੰਘ ਸਾਹਿਬ ਨੇ ਕਿਹਾ ਕਿ ਸਾਡੇ ਕੋਲੇ ਤੁਹਾਡਾ ਪੱਖ ਪਹੁੰਚ ਗਿਆ ਤੇ ਜੋ ਵੀ ਅਗਲੇ ਨਿਰਦੇਸ਼ ਜਾਂ ਜੋ ਵੀ ਫੈਸਲੇ ਜਿਹੜੇ ਹੋਣਗੇ ਉਹ ਉਹਦੇ ਤੁਹਾਨੂੰ ਆਗਾਹ ਕਰ ਦਿੱਤਾ ਜਾਊਗਾ